ਅਗਲੀ ਖਬਰ, ਮੇਨ ਖਬਰ ਜਿਹੜੀ ਖਾਸ ਕਰਕੇ ਪੰਜਾਬੀਆਂ 'ਚ, ਸਿੱਖਾਂ 'ਚ ਪਿਛਲੇ ਚੌਵੀ ਘੰਟਿਆਂ 'ਚ ਇੰਡੀਆ ਦੇ ਗੋਦੀ ਮੀਡੀਆ ਵੱਲੋਂ, ਇੰਡੀਆ ਦੀ ਸਰਕਾਰ ਵੱਲੋਂ ਝੂਠੀ ਫੈਲਾਈ ਜਾ ਰਹੀ ਆ ਭਈ ਅਮਰੀਕਾ ਦੇ ਨਿਊਯਾਰਕ ਤੇ ਨਿਊ ਜਰਸੀ ਦੇ ਗੁਰੂ ਘਰਾਂ ਦੇ ਵਿੱਚ ਇਮੀਗ੍ਰੇਸ਼ਨ ਦੇ ਛਾਪੇ ਪਏ ਆ। ਟੋਟਲੀ ਉਸੇ ਤਰ੍ਹਾਂ ਝੂਠੀ ਖਬਰ ਆ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਵੀ ਨਿਖਿਲ ਗੁਪਤਾ ਨੂੰ ਇੰਡੀਆ ਦਾ ਫੋਰਨ ਮਿਨਿਸਟਰ ਜਿਹੜਾ ਆ ਜੈ ਸ਼ੰਕਰ ਛਡਾ ਕੇ ਨਾਲ ਲੈ ਗਿਆ, ਉਸੇ ਤਰ੍ਹਾਂ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਨੂੰ ਕਤਲ ਕਰਨ ਵਾਲੇ ਜਿਹੜੇ ਮੁੰਡੇ ਆ ਵੀ ਉਹਨਾਂ ਨੂੰ ਜੇਲ੍ਹ ਵਿੱਚੋਂ ਛੱਡ ਦਿੱਤਾ ਗਿਆ ਹੈਗਾ।
ਛਡਾ ਕੇ ਲੈ ਗਿਆ। ਹੂੰ ਹੂੰ ਹੂੰ
ਟੋਟਲੀ ਝੂਠੀਆਂ ਖਬਰਾਂ ਫੈਲਾ ਦਿੱਤੀਆਂ ਗਈਆਂ। ਕਾਰਨ ਕੀ ਆ ਭਈ ਰਸ਼ੀਆ ਦਾ ਇੱਕ ਟੀਵੀ ਚੈਨਲ ਹੈਗਾ ਇੰਡੀਆ ਦੇ ਵਿੱਚ, ਉਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਿੱਖਾਂ ਦੇ ਅਗੇਂਸਟ ਇੱਕ ਵੇਵ ਜਿਹੜੀ ਘੜ ਰਿਹਾ, ਸਿੱਖਾਂ ਨੂੰ ਅੱਤਵਾਦੀ, ਸਿੱਖਾਂ ਨੂੰ ਖਾਲਿਸਤਾਨੀ, ਸਿੱਖਾਂ ਨੂੰ ਐਂਟੀ ਇੰਡੀਆ ਇਦਾਂ ਸ਼ੋਅ ਕਰ ਰਿਹਾ ਹੈ ਕਿ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਹਿਲਾਂ ਉਹ ਖਬਰ ਰਿਲੀਜ਼ ਕਰਦੇ ਆ, ਉਸ ਖਬਰ ਤੋਂ ਬਾਅਦ ਫਿਰ ਇੰਡੀਆ ਦਾ ਸਾਰਾ ਚੈਨਲ ਤੇ ਅਨਫੋਰਚੂਨੇਟਲੀ ਉਹਦੇ ਵਿੱਚ ਬਹੁਤ ਸਾਰੇ Punjabi ਟੀਵੀ ਚੈਨਲ, Punjabi ਨਿਊਜ਼ਪੇਪਰ ਵੀ ਇਦਾਂ ਦੀਆਂ ਜਿਹੜੀਆਂ ਖਬਰਾਂ ਫੈਲਾਉਂਦੇ ਹੈਗੇ ਆ। ਸਰੋਤਿਆਂ ਨੂੰ ਯਾਦ ਹੋਊਗਾ ਪਿਛਲੇ ਕੁਝ ਹਫ਼ਤਿਆਂ ਤੋਂ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਬਣੇ ਆ, ਐਚ ਵਨ ਬੀ ਵੀਜ਼ੇ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਇਸ਼ੂ ਆ ਉਹ ਬਣਿਆ ਹੋਇਆ ਆ। ਬਹੁਤ ਸਾਰੇ ਜਿਹੜੇ ਅਮਰੀਕਨ ਆ ਉਹ ਐਚ ਵਨ ਬੀ ਵੀਜ਼ੇ ਨੂੰ ਇਸ ਕਰਕੇ ਨਹੀਂ ਪਸੰਦ ਕਰਦੇ ਵੀ ਇਹ ਸਿਸਟਮ ਦੇ ਵਿੱਚ ਅਬਿਊਜ਼ ਹੋ ਰਿਹਾ ਆ। ਬਹੁਤ ਸਾਰੇ ਲੋਕ ਜੋ ਐਚ ਵਨ ਬੀ ਵੀਜ਼ੇ ਦੇ ਅੰਦਰ ਕਈ ਕੰਸਲਟੈਂਟਸ ਉੱਥੇ ਝੂਠੀਆਂ ਡਿਗਰੀਆਂ ਸ਼ੋਅ ਕਰਕੇ, ਝੂਠਾ ਐਕਸਪੀਰੀਅੰਸ ਸ਼ੋਅ ਕਰਕੇ ਇੱਥੇ ਲਿਆਉਂਦੇ ਆ ਤੇ ਉਹਨਾਂ ਨੂੰ ਪੈਸੇ ਬੇਸ਼ੱਕ ਦੀ ਘੱਟ ਦਿੱਤੇ ਜਾਂਦੇ ਪਰ ਚਾਰਜ ਕੰਪਨੀਆਂ ਤੋਂ ਜ਼ਿਆਦਾ ਕੀਤੇ ਜਾਂਦੇ ਆ। ਸੋ ਅਮਰੀਕਨ ਖਾਸ ਕਰਕੇ ਜਿਹੜੇ ਰਾਈਟ ਵਿੰਗ ਵਾਲੇ ਆ ਉਹ ਚਾਹੁੰਦੇ ਆ ਵੀ ਐਚ ਵਨ ਬੀ ਵੀਜ਼ਾ ਜਾਂ ਤਾਂ ਖਤਮ ਹੋਣਾ ਚਾਹੀਦਾ ਜਾਂ ਟੋਟਲੀ ਇਹਨੂੰ ਓਵਰਹਾਲ ਹੋਣਾ ਚਾਹੀਦਾ। ਟਰੰਪ ਹੋਣੀ ਤੇ ਐਲੋਨ ਮਸਕ ਹੋਣੀ ਇਹਦੇ ਹੱਕ ਦੇ ਵਿੱਚ ਆ। ਵਿਵੇਕ ਰਾਮਾਸਵਾਮੀ ਦੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਛੁੱਟੀ ਆ ਉਹ ਇਸੇ ਕਰਕੇ ਹੋਈ ਸੀ ਕਿਉਂਕਿ ਉਹ ਐਚ ਵਨ ਵੀਜ਼ੇ ਦੇ ਹੱਕ ਦੇ ਵਿੱਚ ਸੀ। ਕੁਛ ਉਹਨਾਂ ਨੇ ਜਿਹੜੀਆਂ ਸਟੇਟਮੈਂਟਾਂ ਸੀਗੀਆਂ ਉਹ ਅਮਰੀਕਨਸ ਦੇ ਉਲਟ ਦਿੱਤੀਆਂ ਸੀਗੀਆਂ। ਜਿਹੜਾ ਅਠਾਰਾਂ ਹਜ਼ਾਰ ਫਿਗਰ ਦਾ ਨੰਬਰ ਆ, ਇੰਡੀਆ ਦੇ ਫੋਰਨ ਮਿਨਿਸਟਰ ਜੈ ਸ਼ੰਕਰ ਵੱਲੋਂ ਪਿਛਲੇ ਕਈ ਦਿਨਾਂ ਤੋਂ ਸਟੇਟਮੈਂਟਾਂ ਜਾਰੀ ਕੀਤੀਆਂ ਜਾ ਰਹੀਆਂ ਵੀ ਅਸੀਂ ਅਠਾਰਾਂ ਹਜ਼ਾਰ ਬੰਦੇ ਨੂੰ ਵਾਪਸ ਲਵਾਂਗੇ, ਜਦ ਕਿ ਫਿਗਰ ਇਹ ਆ ਵੀ ਸਾਢੇ ਸੱਤ ਲੱਖ ਦੇ ਕਰੀਬ ਅਮਰੀਕਾ ਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਬੰਦੇ ਆ ਉਹ ਅਨਡਾਕੂਮੈਂਟਡ ਹੈਗੇ ਆ।
ਜੀ
ਉਹ ਅਠਾਰਾਂ ਹਜ਼ਾਰ ਕਹਿ ਰਿਹਾ, ਉਹਦੇ ਵਿੱਚ ਇਹ ਕਹਿ ਰਿਹਾ ਵੀ ਇਹ ਪੰਜਾਬੀ ਆ, ਇਹ ਖਾਲਿਸਤਾਨੀ ਆ, ਜਿਹੜੇ ਰੌਲਾ ਪਾਉਂਦੇ ਆ ਉਹਨਾਂ ਨੂੰ ਅਸੀਂ ਵਾਪਸ ਲੈ ਰਹੇ ਹੈਗੇ ਆ। ਸੋ ਟੋਟਲੀ ਧਿਆਨ ਜਿਹੜਾ ਆ ਉਹ ਐਚ ਵਨ ਬੀ ਵੀਜ਼ੇ ਤੋਂ ਡਿਵਰਟ ਕੀਤਾ ਜਾ ਰਿਹਾ ਹੈਗਾ। ਟੋਟਲੀ ਮਿਸ ਰਿਪਰੈਜ਼ੈਂਟੇਸ਼ਨ ਕੀਤੀ ਜਾ ਰਹੀ ਆ। ਇੰਡੀਆ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਇੱਥੇ ਕਲੀਅਰਲੀ ਦਿਸਦਾ ਹੈ, ਨਿਖਿਲ ਗੁਪਤੇ ਦੇ ਸੰਬੰਧ ਦੇ ਵਿੱਚ ਲੈ ਕੇ ਝੂਠੀਆਂ ਖਬਰਾਂ, ਕੈਨੇਡਾ ਵਾਲੀਆਂ ਝੂਠੀਆਂ ਖਬਰਾਂ, ਹੁਣ ਅਮਰੀਕਾ ਦੇ ਵਿੱਚ ਸਿੱਖਾਂ ਦੇ ਅਗੇਂਸਟ ਜਿਹੜੀਆਂ ਝੂਠੀਆਂ ਖਬਰਾਂ ਇਹ ਫੈਲਾਈਆਂ ਜਾ ਰਹੀਆਂ ਹੈਗੀਆਂ। ਜੋ ਮੇਰੀ ਕੁਝ ਪ੍ਰਬੰਧਕਾਂ ਨਾਲ ਵੀ ਗੱਲਬਾਤ ਹੋਈ ਆ ਈਸਟ ਦੇ ਗੁਰੂ ਘਰਾਂ ਦੇ, ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ।
ਜੀ ਬਿਲਕੁਲ। ਜਿਹੜਾ ਹਰਜੋਤ ਸਿੰਘ ਜੀ, ਨਿਊਯਾਰਕ ਦੇ ਗੁਰਦੁਆਰਾ ਜਿਹੜੇ ਸਿੱਖ ਕਲਚਰਲ ਸੁਸਾਇਟੀ ਰਿਚਮੰਡ ਹਿੱਲ ਦੀ ਜਿਹੜੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦਵਿੰਦਰ ਸਿੰਘ ਬੋਪਾਰਾਈ, ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਦੀ ਕੋਈ ਵੀ ਰੇਡ ਨਹੀਂ ਹੋਈ ਤੇ ਉਹਨਾਂ ਨੇ ਨਾਲ ਕਿਹਾ ਵੀ ਉਸ ਚੈਨਲ ਨੂੰ ਇੱਕ ਪੁਰਾਣੀ ਫੋਟੋ ਵੀ ਜਿਹੜੀ ਆ ਉਹਨਾਂ ਨੇ ਵਰਤੀ ਜਿਹੜੀ ਉਹ ਉਹਦੇ ਵਿੱਚ ਸੀਗੀ। ਸੋ ਜਿਹੜਾ ਇਹ ਤੁਸੀਂ ਦੱਸਿਆ ਨਾ ਵੀ ਇਹ ਪੂਰਾ ਇੱਕ ਪ੍ਰੋਪਗੈਂਡੇ ਦੇ ਤਹਿਤ ਕੈਨੇਡਾ ਦੇ ਵਿੱਚ ਇਹ ਕੰਮ ਲੰਮੇ ਸਮੇਂ ਤੋਂ ਭਾਰਤੀ ਅਲਾਈਨਡ ਮੀਡੀਆ, ਭਾਰਤੀ ਮੀਡੀਆ, ਸੰਘੀ ਮੀਡੀਆ ਜਿਹੜਾ ਆ ਉਹ ਕਰਦਾ ਆ ਰਿਹਾ ਆ, ਤੇ ਹੁਣ ਆਈਸ ਦੀ ਜਿਹੜੀ ਉਹ ਆੜ ਦੇ ਵਿੱਚ ਉਹਨਾਂ ਨੇ ਇਹ ਕੀਤਾ। ਹੁਣ ਭਾਈ ਜੇ ਤਾਂ ਵੱਜੂਗੀ ਰੇਡ ਫਿਰ ਤਾਂ ਲੱਗੂਗਾ ਪਤਾ, ਤੁਸੀਂ ਜਾਣ ਕੇ ਜਿਹੜਾ ਉਹ ਝੂਠ ਜਿਹੜਾ ਉਹ ਫੈਲਾਈ ਜਾ ਰਹੇ ਆ। ਇਹ ਹਾਲਾਤ ਜਿਹੜੇ ਆ ਭਾਰਤ ਦੇ ਜਿਹੜੇ ਚੈਨਲਾਂ ਦੇ ਇਸ ਟਾਈਮ ਬਣ ਚੁੱਕੇ ਹੈਗੇ ਆ, ਇਹਨਾਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆ, ਬੇਹੂਦਾ ਜਿਹੜੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਹਾਂ, ਜਿਹੜਾ ਟਰੰਪ ਉਹਨਾਂ ਨੇ ਇੱਕ ਚੀਜ਼ ਜਿਹੜੀ ਜ਼ਰੂਰ ਕਹੀ ਆ ਵੀ ਸਕੂਲਾਂ ਨੂੰ, ਹਸਪਤਾਲਾਂ ਨੂੰ ਤੇ ਜਿਹੜੇ ਚਰਚਿਜ਼ ਆ ਉਹਨਾਂ ਨੂੰ ਉਸ ਲਿਸਟ ਦੇ ਵਿੱਚੋਂ ਕੱਢ ਦਿੱਤਾ ਵੀ ਭਾਈ ਕਹਿੰਦੇ ਵੀ ਜੇ ਛਾਪੇ ਮਾਰਨੇ ਆ ਮਾਰ ਲਓ, ਪਰ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਝੂਠੀ ਜਿਹੜੀ ਖਬਰ ਆ ਉਹ ਫੈਲਾਈ ਜਾ ਰਹੇ ਆ। ਜਾਣ ਬੁੱਝ ਕੇ ਜਿਹੜਾ ਭਾਰਤੀ ਮੀਡੀਆ ਆ ਉਹ ਸਿੱਖਾਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਖਬਰ ਫੈਲਾ ਕੇ ਉਹਨਾਂ ਨੂੰ ਡਰਾਉਣ ਦੀ ਤੇ ਉਹਨਾਂ ਨੂੰ ਇਹ ਦੱਸਣ ਦੀ ਜਿਹੜੀ ਉਹ ਕੋਸ਼ਿਸ਼ ਜਿਹੜੀ ਉਹ ਕਰ ਰਿਹਾ, ਉਹਨਾਂ ਨੂੰ ਬਦਨਾਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਜਿਹੜੀ ਉਹ ਕਰ ਰਿਹਾ।
ਜੀ।
ਹੁਣ ਇਹ ਥੋੜੀ ਆ ਵੀ ਵੀ ਹਰ ਇੱਕ ਜਿਹੜਾ ਸਿੱਖ ਇੱਥੇ ਬੈਠਾ ਹੈ ਜਾਂ ਜਿਹੜਾ ਵੀ ਗੁਰੂ ਘਰ 'ਚ ਜਾਂਦਾ ਆ ਵੀ ਉਹ ਉੱਥੇ ਅਨਡਾਕੂਮੈਂਟਡ ਜਿਹੜਾ ਉੱਥੇ ਰਹਿੰਦਾ ਆ, ਸਿਟੀਜ਼ਨ ਵੀ ਆ, ਗ੍ਰੀਨ ਕਾਰਡ ਵੀ ਆ, ਵਰਕ ਪਰਮਿਟ ਵਾਲੇ ਵੀ ਆ, ਤੇ ਜਿਨ੍ਹਾਂ ਦੇ ਕੋਈ ਕੇਸ ਚੱਲਦੇ ਆ, ਹਰ ਤਰ੍ਹਾਂ ਦਾ ਲੋਕ ਉੱਥੇ ਜਿਹੜੇ ਆਉਂਦੇ ਜਾਂਦੇ ਆ। ਨਾਲੇ ਗੁਰੂ ਦੀ ਸ਼ਰਨ ਦੇ ਵਿੱਚ ਤਾਂ ਹਰ ਇੱਕ ਨੂੰ ਇਜਾਜ਼ਤ ਆ ਆਉਣ ਦੀ, ਜਿਹੜਾ ਮਰਜ਼ੀ ਹੋਵੇ, ਉਹਦੇ ਵਿੱਚ ਕੋਈ ਸਟੇਟਸ ਥੋੜੀ ਚੈੱਕ ਹੋਣਾ ਆ। ਪਰ ਇਹ ਜਾਣ ਬੁੱਝ ਕੇ ਦੇਖੋ ਕਿੱਦਾਂ ਝੂਠੀਆਂ ਖਬਰਾਂ ਫੈਲਾਈਆਂ ਜਿਹੜੀਆਂ ਉਹ ਜਾ ਰਹੀਆਂ ਆ। ਨਿਖਿਲ ਗੁਪਤੇ ਦੀ ਵੀ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਸਾਰਾ ਕੁਝ ਜਿਹੜਾ ਹੋ ਕੇ, ਸੋ ਗੁਰੂ ਘਰ ਦੇ ਜਿਹੜੇ ਕਮੇਟੀ ਦੇ ਪ੍ਰਧਾਨ ਆ ਦਵਿੰਦਰ ਸਿੰਘ ਬੋਪਾਰਾਏ ਹੋਣਾ ਨੇ ਕਨਫਰਮ ਕਰ ਦਿੱਤਾ, ਕਹਿੰਦੇ ਵੀ ਨਿਊਯਾਰਕ ਨਿਊ ਜਰਸੀ ਦੇ ਗੁਰੂ ਘਰਾਂ ਦੇ ਵਿੱਚ ਕੋਈ ਵੀ ਆਈਸ ਦੀ ਜਿਹੜੀ ਰੇਡ ਆ ਉਹ ਨਹੀਂ ਹੋਈ। ਜਿਹੜੇ ਚੈਨਲਾਂ ਦੇ ਵੱਲੋਂ ਜਿਹੜੀ ਝੂਠੀ ਖਬਰ ਚਲਾਈ ਜਾ ਰਹੀ ਆ ਉਹਨਾਂ ਨੂੰ ਜਿਹੜਾ ਉਹ ਗੁਰੇਜ਼ ਇਸ ਚੀਜ਼ ਦੇ ਵਿੱਚੋਂ ਕਰਨਾ ਚਾਹੀਦਾ ਆ। ਤੇ ਉਹਨਾਂ ਨੇ ਕਿਹਾ ਵੀ ਆਵਾਮ ਨੂੰ ਸੁਚੇਤ ਰਹਿਣ ਦੀ ਵੀ ਜਿਹੜੀ ਉਹ ਲੋੜ ਹੈਗੀ ਆ। ਇੱਥੋਂ ਤੱਕ ਕਿ ਹਰਜੋਤ ਸਿੰਘ ਜੀ, ਜਦ ਇਹ ਨਿਊਜ਼ ਇੰਡੀਆ ਦੇ ਵਿੱਚ ਟ੍ਰੈਂਡ ਕਰਨੀ ਸ਼ੁਰੂ ਕਰ ਦਿੱਤੀ, ਨਿਊਯਾਰਕ ਟਾਈਮਜ਼ ਨੇ ਵੀ ਜਿਹੜੀ ਆ ਅਪਰੋਚ ਕੀਤੀ ਇਸ ਖਬਰ ਦੀ ਜਿਹੜੀ ਉਹ ਪੁਸ਼ਟੀ ਕਰਨ ਦੇ ਲਈ ਵੀ ਭਾਈ ਇਹ ਕੀ ਵਾਕਿਆ ਹੀ ਸੱਚੀ ਖਬਰ ਆ ਕਿ ਝੂਠੀ ਖਬਰ ਆ, ਪਰ ਇਹ ਬਿਲਕੁਲ ਝੂਠੀ ਖਬਰ ਜਿਹੜੀ ਆ ਇਹ ਨਿਕਲੀ ਆ। ਸੋ ਇਹ ਜਿਹੜਾ ਰਸ਼ੀਆ ਦਾ ਆਰਟੀ I think Sputnik ਕਰਕੇ ਇੱਕ ਟਵਿੱਟਰ ਤੇ ਉਹਨਾਂ ਦਾ ਅਕਾਊਂਟ ਚੱਲਦਾ, ਇੱਕ ਚੈਨਲ ਚੱਲਦਾ ਆ, ਉਹ ਜਾਣ ਬੁੱਝ ਕੇ ਸਿੱਖਾਂ ਦੇ ਉਲਟ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਖਾਸ ਕਰਕੇ ਅਮਰੀਕਾ ਤੇ ਕੈਨੇਡਾ ਦੇ ਵਿੱਚ ਜਿਹੜਾ ਉਹ ਟਾਰਗੇਟ ਕਰਕੇ ਝੂਠੀਆਂ ਪ੍ਰੋਪਗੈਂਡੇ ਵਾਲੀਆਂ ਜਿਹੜੀਆਂ ਖਬਰਾਂ ਆ ਉਹ ਚਲਾਉਂਦੇ ਨੇ ਤਾਂ ਜੋ ਇੱਥੇ ਜਿਹੜੀ ਆ ਲਾਲਾ ਲਾਲਾ ਜਿਹੜੀ ਉਹ ਕਰਾਈ ਜਾ ਸਕੇ।
ਟੋਟਲੀ ਜਦੋਂ ਹੁਣ ਤੁਸੀਂ ਦੇਖੋ ਵੀ ਰਸ਼ੀਆ ਦਾ ਜਿਹੜਾ ਇਹ ਕਾਮਰੇਡਾਂ ਦਾ ਚੈਨਲ ਹੈਗਾ, ਪਹਿਲਾਂ ਇਹ ਖਬਰ ਝੂਠੀ ਫੈਲਾਉਂਦਾ ਹੈ ਸਿੱਖਾਂ ਦੇ ਅਗੇਂਸਟ, ਉਹ ਤੋਂ ਬਾਅਦ ਫਿਰ ਇੰਡੀਆ ਦੇ ਜਿਹੜੇ ਬਾਕੀ ਦੇ ਨਿਊਜ਼ਪੇਪਰ ਆ, ਟੀਵੀ ਸਟੇਸ਼ਨ ਆ, ਉਹ ਈਵਨ ਉੱਥੇ ਦਾ ਦੇਖੋ ਇਕਨੋਮਿਕ ਟਾਈਮ ਵਰਗਾ, U S Homeland Security agents visit gurdwaras in New York.
ਤੇ ਇੰਨੀ ਜ਼ਿਆਦਾ ਝੂਠ ਖਬਰ ਫੈਲਾਉਂਦੇ ਆ ਉਹ। ਫਿਰ ਕੀ ਆ ਵੀ ਅਮਰੀਕਨ ਮੀਡੀਆ ਉਹਨਾਂ ਨਾਲ ਦੇਖਦਾ ਹੈਗਾ ਵੀ ਦੇਖੋ ਜੀ, ਇਹ ਖਬਰ ਆ ਰਹੀ ਆ। ਐਨਡੀਟੀਵੀ ਲਿਖਦਾ ਵੀ U S officials hunting for illegal immigrants at gurdwaras in New York.
ਦੇਖ ਲਓ।
ਵੀ ਹੰਟ ਕਰ ਰਹੇ ਆ, ਵੀ ਦੱਸੋ ਵੀ ਕੋਈ ਸ਼ਿਕਾਰ ਥੋੜ੍ਹਾ ਕਰ ਰਹੇ ਆ, ਦੱਸੋ ਹੈਂ। ਉਹਨਾਂ ਨੇ ਹਾਲਾਂਕਿ ਅਮਰੀਕਾ ਦੇ ਵਿੱਚ ਖਾਸ ਕਰਕੇ ਜਿਹੜੇ ਭਾਰਤ ਜਾਂ ਭਾਰਤੀ ਏਜੰਟ ਸੁਣਦੇ ਆ, ਬਹੁਤ ਸਾਰੇ ਗੁਰੂ ਘਰਾਂ 'ਚ ਹਿੰਦੂ ਬੰਦੇ ਜਿਹੜੇ ਆ, ਹਿੰਦੂ ਆਪਣੇ ਭੈਣ ਭਰਾ ਆ, ਉਹ ਗੁਰੂ ਘਰਾਂ 'ਚ ਆਉਂਦੇ ਆ, ਰਹਿੰਦੇ ਵੀ ਰਹੇ ਆ। ਜਦੋਂ ਕਿਸੇ ਦਾ ਕੋਈ ਸਹਾਰਾ ਨਹੀਂ ਹੁੰਦਾ ਨਾ, ਉਹ ਗੁਰੂ ਘਰ ਆਉਂਦੇ ਆ। ਫਰੀਮੌਂਟ ਗੁਰਦੁਆਰਾ ਸਾਹਿਬ ਦੀ ਐਗਜ਼ਾਮਪਲ ਮੇਰੇ ਕੋਲ, ਮੈਨੂੰ ਪਤਾ ਵੀ ਬਹੁਤ ਬਹੁਤ ਦਿਨ ਉੱਥੇ ਆ ਕੇ ਸਾਊਥ ਇੰਡੀਆ ਦੇ ਹੋਰ ਰਹਿੰਦੇ ਆ, ਜਦ ਤੱਕ ਜੌਬ ਨਹੀਂ ਲੱਭੀ, ਚਲੋ ਨਾਲੇ ਪ੍ਰਸ਼ਾਦਾ ਛਕੋ, ਨਾਲੇ ਉੱਥੋਂ ਰਾਈਡਾਂ ਵੀ ਲੋਕ ਫ੍ਰੀ ਦਿੰਦੇ ਰਹੇ ਆ। ਉਸ ਤੋਂ ਬਾਅਦ ਹੁਣ ਤੁਸੀਂ ਇੰਡੀਅਨ ਐਕਸਪ੍ਰੈਸ ਲਿਖਦਾ ਹੈ ਵੀ U S targets gurdwaras in New York, New Jersey in hunt for criminal aliens. ਇਹਨਾਂ ਦਾ ਮਤਲਬ ਇਹ ਆ ਵੀ ਗੁਰੂ ਘਰਾਂ ਦੇ ਵਿੱਚ ਕ੍ਰਿਮੀਨਲ ਏਲੀਅਨ ਹੈਗੇ ਆ। ਬਹੁਤ ਸਾਰੀਆਂ ਅਖਬਾਰਾਂ ਨੇ ਤਾਂ ਇਹ ਕਿਹਾ ਵੀ ਜਿਹੜੇ ਖਾਲਿਸਤਾਨੀ ਆ, ਉਹਨਾਂ ਨੂੰ ਜਿਹੜੇ ਆ ਆਈਸ ਵਾਲੇ ਹੰਟ ਕਰ ਰਹੇ ਆ, ਤਾਂ ਕਿ ਉਹਨਾਂ ਨੂੰ ਫੜਾ ਕੇ ਤੇ ਫਿਰ ਉਹ ਜੈ ਸ਼ੰਕਰ ਦੇ ਸਾਹਮਣੇ ਪੇਸ਼ ਕਰ ਦੇਣੇ ਆ ਵੀ ਭਾਈ ਲੈ ਜਾਓ ਹੁਣ ਤੁਸੀਂ, ਹਨਾ। ਤੇ ਨਿਊਜ਼ ਅਠਾਰਾਂ, Trump crackdown on gurdwaras in New Jersey, New York. ਸੋ ਇੱਕ ਤਾਂ ਇਹ ਆ ਵੀ ਸਿੱਖਾਂ ਨੇ, ਆਪਾਂ ਨੂੰ ਪਤਾ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵਾਰੀ ਟਰੰਪ ਦੀ, ਪ੍ਰੈਜ਼ੀਡੈਂਟ ਟਰੰਪ ਦੀ ਸਪੋਰਟ ਕੀਤੀ ਆ। ਇੱਕ ਪਾਸੇ ਤਾਂ ਉਹ ਇਹ ਸ਼ੋਅ ਕਰ ਰਹੇ ਆ ਵੀ ਜਿਹੜੇ ਸਿੱਖ ਆ, ਉਹ ਹੁਣ ਬਹੁਤ ਅਪਸੈਟ ਆ ਟਰੰਪ ਤੋਂ, ਕਿਉਂਕਿ ਉੱਥੇ ਗੁਰੂ ਘਰਾਂ ਦੇ ਵਿੱਚ ਜੋ ਛਾਪੇ ਪੈਣੇ ਸ਼ੁਰੂ ਹੋ ਗਏ ਆ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਜਿਹੜੇ ਅਨਡਾਕੂਮੈਂਟਡ ਲੋਕਾਂ ਦੀ ਜੇ ਕੋਈ ਹੈਲਪ ਕਰਦਾ, ਉਹ ਚਰਚ ਆ। ਬਹੁਤ ਸਾਰੇ ਚਰਚਾਂ 'ਚ ਸੌਆਂ ਦੀ ਗਿਣਤੀ ਦੇ ਵਿੱਚ ਲੋਕ ਹੁੰਦੇ ਆ। ਪਿਛਲੇ ਸਮਿਆਂ 'ਚ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ, ਬਾਈਡਨ ਐਡਮਿਨਿਸਟ੍ਰੇਸ਼ਨ ਦੇ ਦੌਰਾਨ ਜਦੋਂ ਸਿੱਖਾਂ ਨੂੰ, ਪੰਜਾਬੀਆਂ ਨੂੰ ਬਾਰਡਰ ਕ੍ਰਾਸ ਕਰਦੇ ਫੜਦੇ ਸੀ ਨਾ, ਤੇ ਉਹ ਐਲ ਸੈਂਟਰੋ ਗੁਰਦੁਆਰਾ ਸਾਹਿਬ ਜਿਹੜਾ California ਦਾ ਲਾਸ ਐਂਜਲਸ ਗੁਰੂ ਘਰ, ਉਹ ਆਪ ਕਾਲ ਕਰਦੇ ਸੀ, ਭਈ ਤੁਹਾਡੇ ਬੰਦੇ ਆ, ਇਹ ਆ ਕੇ ਲੈ ਜਾਓ।
ਆ ਕੇ ਲੈ ਜਾਓ, ਹਾਂਜੀ।
ਗੁਰੂ ਘਰਾਂ ਵਾਲੇ ਕਹਿੰਦੇ ਸੀ ਚਾਹ ਪਾਣੀ ਛਕੋ, ਦੋ ਦਿਨ ਰਹੋ, ਫਿਰ ਉਹਨਾਂ ਨੂੰ ਬੱਸ ਦੀ ਟਿਕਟ ਦਿੰਦੇ ਸੀ, ਕਈ ਪੈਸੇ ਵੀ ਦਿੰਦੇ ਸੀ। ਆਪਾਂ ਨੂੰ ਪਤਾ ਹੈ, ਇਹ ਅਸੀਂ ਖਬਰਾਂ ਸਾਂਝੀਆਂ ਕੀਤੀਆਂ ਹੈਗੀਆਂ। ਸੋ ਟੋਟਲੀ ਜਿੰਨਾ ਇੰਡੀਆ ਦਾ ਮੀਡੀਆ ਆ, ਕੋਈ ਚੈਨਲ ਲਾ ਲਓ, ਕੋਈ ਟੀਵੀ ਲਾ ਲਓ, ਉਹਨਾਂ ਨੇ ਇਹ ਟ੍ਰੈਂਡਿੰਗ ਨਿਊਜ਼ ਬਣਾਈ ਹੋਈ ਆ। ਜਦ ਕਿ ਟ੍ਰੈਂਡਿੰਗ ਨਿਊਜ਼ ਇਹ ਆ ਵੀ ਅਮਰੀਕਾ ਦੇ ਲੋਕ ਐਚ ਵਨ ਬੀ ਵੀਜ਼ੇ ਨੂੰ, ਜਿਹੜੇ ਉਹਨਾਂ ਐਚ ਵਨ ਬੀ ਵੀਜ਼ਾ ਲੈ ਕੇ ਆਏ ਆ, ਉਹਨਾਂ ਦੇ ਉੱਤੇ ਬਹੁਤ ਗੁੱਸਾ ਆ ਉਹਨਾਂ ਨੂੰ ਵੀ ਸਾਡੀਆਂ ਜੌਬਾਂ ਉਹ ਲੈ ਗਏ ਹੈਗੇ ਆ, ਝੂਠੇ ਐਕਸਪੀਰੀਅੰਸ। ਫਿਰ ਉਹ ਤੋਂ ਬਾਅਦ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਕਿਸ ਹਿਸਾਬ ਦੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਉਹ ਆਪਣੇ ਹੀ ਭਾਰਤੀ ਮੂਲ ਦੇ ਲੋਕਾਂ ਨਾਲ, ਜਿਹੜੇ ਹੋਰ ਜਾਤ ਵਾਲੇ ਹੈਗੇ ਜਾਂ। ਸੋ ਇਹ ਤੁਹਾਡੇ ਸਾਹਮਣੇ ਹੈਗਾ। ਸੋ ਇਹ ਟੋਟਲੀ ਝੂਠੀ ਖਬਰ ਆ। ਅਨਫੋਰਚੂਨੇਟ ਪਾਰਟ ਇਹ ਆ ਵੀ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪੰਜਾਬੀ ਆ, ਉਹ ਵੀ ਇਸ ਝੂਠੀ ਖਬਰ ਨੂੰ ਗਾਹਾਂ ਤੇ ਗਾਹਾਂ ਫੈਲਾਈ ਜਾਂਦੇ ਆ। ਸੋ ਇੰਡੀਆ ਦੀ ਅਖਬਾਰ ਨੇ ਇੱਥੋਂ ਤੱਕ ਝੂਠੇ ਗਿਆ, ਇੱਕ ਅਖਬਾਰ ਨੇ ਹੈਡਿੰਗ ਲਾ ਕੇ ਉੱਤੇ ਲਾਇਆ ਵੀ ਜੀ ਯੂ ਐਸ ਦੇ ਨਿਊਯਾਰਕ, ਨਿਊ ਜਰਸੀ ਗੁਰੂ ਘਰਾਂ ਦੇ ਵਿੱਚ ਆਈਸ ਦੇ ਛਾਪੇ ਕ੍ਰਿਮੀਨਲਸ ਨੂੰ ਫੜਨ ਲਈ, ਫੋਟੋ ਸੈਨ ਹੋਜ਼ੇ ਗੁਰਦੁਆਰਾ ਸਾਹਿਬ ਦੀ ਲਾਈ ਆ।
ਦੇਖ ਲਓ।
ਉਹ ਸੈਨ ਹੋਜ਼ੇ California 'ਚ ਆ, ਪੰਜ ਘੰਟੇ ਦੀ ਫਲਾਈਟ ਦਾ ਡਿਫਰੈਂਸ ਆ ਨਿਊਯਾਰਕ ਨਿਊ ਜਰਸੀ ਦਾ।
ਛੇ ਘੰਟੇ ਦੀ। ਹੂੰ
ਸੋ ਸੋ ਇਦਾਂ ਦੀਆਂ ਝੂਠੀਆਂ ਖਬਰਾਂ ਜਿਹੜੇ ਇਹ ਫੈਲਾ ਰਹੇ ਹੈਗੇ ਆ।
ਬਹੁਤ ਗੰਦ ਪਾਇਆ ਜੀ ਇਹਨਾਂ ਨੇ। ਇਹ ਇਹਨਾਂ ਤੋਂ ਹੋਰ ਕੋਈ ਜਿਹੜਾ ਉਹ ਕਹਿ ਸਕਦੇ ਵੀ ਉਮੀਦ ਵੀ ਹੈ ਨਹੀਂ ਆ। ਅੱਛਾ, ਇੱਕ ਚੀਜ਼ ਜਿਹੜੀ ਹਰਜੋਤ ਸਿੰਘ ਜੀ, ਆਪਾਂ ਪਹਿਲੇ ਦਿਨਾਂ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਵੀ ਸਿੱਖਾਂ ਦੇ ਇਸ ਤਰੀਕੇ ਦੇ ਨਾਲ ਦੁਸ਼ਮਣ ਬਹੁਤ ਨੇ, ਖਾਸ ਕਰਕੇ ਜਿਹੜੇ ਇਹ ਸੰਘੀ ਮੀਡੀਆ ਆ, ਸੰਘੀ ਜਿਹੜੇ ਲੋਕ ਆ, ਜਿਹੜੇ ਕਿ ਨਫ਼ਰਤ ਜਿਹੜੇ ਉਹ ਕਰਦੇ ਆ। ਸੁਚੇਤ ਜਿਹੜਾ ਉਹ ਜ਼ਰੂਰ ਰਹਿਣਾ ਚਾਹੀਦਾ ਆ। ਇਹ ਇਹ ਬੇਸ਼ੁਕਰੇ ਵੀ ਲੋਕ ਨੇ ਇਹ ਇਹ ਜਿਹੜੇ ਆ। ਸਿੱਖਾਂ ਦੇ ਗੁਰੂ ਸਾਹਿਬਾਨ ਨੇ ਇਹਨਾਂ ਦੀ ਖਾਤਰ, ਇਹਨਾਂ ਦੇ ਧਰਮ ਨੂੰ ਬਚਾਉਣ ਖਾਤਰ ਸ਼ਹੀਦੀਆਂ ਜਿਹੜੀਆਂ ਪਾ ਲਈਆਂ, ਪਰ ਇਹ ਕਿਸ ਤਰੀਕੇ ਦੇ ਨਾਲ ਇਹ ਸਾਰਾ ਕੁਝ ਕਰ ਰਹੇ ਆ, ਇਹ ਇਹਨਾਂ ਤੋਂ ਬਚਣ ਦੀ ਜਿਹੜੀ ਉਹ ਇਸ ਟਾਈਮ ਜ਼ਰੂਰਤ ਹੈਗੀ ਆ। ਦੇਖੋ, ਨਾ ਤਾਂ ਅਸੀਂ ਕਿਸੇ ਨੂੰ ਨਹੀਂ ਕਰਦੇ, ਗੁਰੂ ਘਰ ਜਿਹੜਾ ਵੀ ਆਉਂਦਾ ਉਹ ਜੀ ਆਇਆਂ ਨੂੰ ਆ, ਉਹ ਗੁਰੂ ਨੂੰ ਨਤਮਸਤਕ ਹੋਣ ਜਿਹੜੇ ਉਹ ਆਏ ਆ, ਉਹਦੇ ਵਿੱਚ ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਉਹ ਆਪਣੀ ਸ਼ਰਧਾ ਦੇ ਨਾਲ ਜੇ ਕੋਈ ਆਉਂਦਾ ਹੈ ਉਹ ਆਵੇ। ਪਰ ਇਦਾਂ ਦੇ ਲੋਕਾਂ ਦੀ ਜਿਹੜੀ ਉਹ ਪਛਾਣ ਵੀ ਕਰਨ ਦੀ ਲੋੜ ਆ ਵੀ ਵੀ ਅੱਗੇ ਪਤਾ ਨਹੀਂ ਇਹ ਕੀ ਜਿਹੜਾ ਉਹ ਕਰ ਸਕਦੇ ਆ। ਅੱਜ ਖਬਰ ਫੈਲਾਈ ਆ, ਕੱਲ ਨੂੰ ਕੀ ਪਤਾ ਇਹਨਾਂ ਨੇ ਕੀ ਜਿਹੜਾ ਉਹ ਕਹਿ ਦੇਣਾ, ਜਾਂ ਝੂਠ ਵੀ, ਜਿਹੜਾ ਝੂਠ ਇਹਨਾਂ ਨੇ ਬੋਲਣਾ ਹੀ ਆ, ਤੇ ਇਹਨਾਂ ਨੂੰ ਫਰਕ ਹੀ ਨਹੀਂ ਕੋਈ ਜਿਹੜਾ ਇਸ ਚੀਜ਼ ਦੇ ਵਿੱਚ ਜਿਹੜਾ ਉਹ ਪੈਣਾ। ਸੋ ਇਹ ਸਾਰਾ ਕੁਝ ਜਿਹੜਾ ਇਸ ਟਾਈਮ ਨਾਲ ਦੇ ਨਾਲ ਹਰਜੋਤ ਸਿੰਘ ਜੀ ਚੱਲ ਰਿਹਾ ਹੈ।
ਬਿਲਕੁਲ ਰਾਜਕਰਮੀਤ ਸਿੰਘ ਜੀ, ਜਿਹੜੀ ਅਠਾਰਾਂ ਹਜ਼ਾਰ ਲੋਕਾਂ ਦੀ ਪਈ ਜੀ ਉੱਥੇ ਦੇ ਫੋਰਨ ਮਿਨਿਸਟਰ ਕਹਿ ਰਿਹਾ ਵੀ ਅਸੀਂ ਲੈ ਰਹੇ ਹਾਂ, ਇਹ ਖਬਰ ਵੀ ਇੰਡੀਆ ਦੇ ਮੀਡੀਆ ਨੇ ਅਠਾਰਾਂ ਹਜ਼ਾਰ ਦਾ ਨੰਬਰ ਦਿੱਤਾ ਆ। ਹੁਣ ਇਹ ਨੰਬਰ ਕਿੱਦਾਂ ਆਇਆ ਵੀ ਬਹੁਤ ਸਾਰੇ, ਹਰ ਇੱਕ ਅਮਰੀਕਨ, ਹਰ ਇੱਕ ਸਿੱਖ ਇਹ ਚਾਹੁੰਦਾ ਵੀ ਅਮਰੀਕਾ ਦੇ ਵਿੱਚੋਂ ਜਿਹੜੇ ਬੰਦੇ ਕ੍ਰਿਮੀਨਲ ਆ, ਜਿਹੜੇ ਗੈਂਗਸਟਰ ਆ, ਜਿਹੜੇ ਕ੍ਰਾਈਮ ਕਰਦੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਚਾਹੇ ਉਹ ਡੈਮੋਕ੍ਰੇਟ ਆ, ਚਾਹੇ ਉਹ ਇੰਡੀਪੈਂਡੈਂਟ ਹੈਗਾ। ਰਿਪਬਲਿਕਨ ਤਾਂ ਚਲੋ ਉਹ ਕਹਿੰਦੇ ਕਹਿੰਦੇ ਹੈਗੇ ਆ। ਸੋ ਹਰ ਇੱਕ ਕਹਿੰਦਾ ਆ ਵੀ ਇਹ ਹੋਣੇ ਚਾਹੀਦੇ। ਕੀ ਉਹਨਾਂ ਨੂੰ ਪਤਾ ਹੈ ਵੀ ਉਹ ਅਠਾਰਾਂ ਹਜ਼ਾਰ ਬੰਦਿਆਂ ਨੂੰ ਕਿਤੇ ਤੁਸੀਂ ਉਹਨਾਂ ਦੇ ਗਲਤ ਨਾਵਾਂ ਤੇ ਪਾਸਪੋਰਟ ਤਾਂ ਨਹੀਂ ਬਣਾ ਕੇ ਦਿੱਤੇ? ਇਹ ਤਾਂ ਭਾਰਤੀ ਸਰਕਾਰ ਨੂੰ ਪਤਾ ਹੋਊਗਾ ਨਾ ਵੀ ਗਲਤ ਨਾਵਾਂ ਤੇ ਤੁਸੀਂ ਪਾਸਪੋਰਟ ਬਣਾ ਕੇ ਦਿੱਤੇ, ਤੁਹਾਡੇ ਕੋਲ ਲਿਸਟਾਂ ਆ ਵੀ ਕਿਹੜੇ ਬੰਦੇ ਅਮਰੀਕਾ ਗਏ ਹੈਗੇ ਆ ਤੁਹਾਡੇ।
ਇਹ ਤਾਂ ਹਰਜੋਤ ਸਿੰਘ ਜੀ ਹੁਣ ਕਨਫਰਮਡ ਆ, ਇੰਡੀਆ ਵਾਲਿਆਂ ਨੇ ਪਾਸਪੋਰਟ ਨਕਲੀ ਬਣਾਏ ਆ। ਆ ਜਿੰਨੇ ਗੈਂਗਸਟਰ ਇੱਥੇ ਆ, ਥੋੜੇ ਦਿਨ ਪਹਿਲਾਂ ਇੱਕ ਦਾ ਜਿਹਦਾ ਕਤਲ ਹੋਇਆ ਸੀ, ਗੋਲੀ ਗੋਲੀ ਜਿਸ ਦਾ ਨਾਂ ਸੀ, ਉਹ ਇੱਕ ਨਕਲੀ ਪਾਸਪੋਰਟ ਤੇ ਆਇਆ ਸੀ। ਬਿਸ਼ਨੋਈ ਦਾ ਜਿਹੜਾ ਭਰਾ ਆ, ਉਹ ਨਕਲੀ ਪਾਸਪੋਰਟ ਤੇ ਆਇਆ ਸੀ। ਪਾਸਪੋਰਟ ਤਾਂ ਇੰਡੀਆ ਵਾਲੇ ਹੀ ਬਣਾ ਕੇ ਘੱਲ ਰਹੇ ਆ ਨਾ, ਇਹ ਇਹ ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਆ, ਉੱਥੋਂ ਹੀ ਬਣ ਕੇ ਜਿਹੜੇ ਇੱਥੇ ਜਿਹੜਾ ਉਹ ਪਹੁੰਚ ਰਹੇ ਆ।
ਬਿਲਕੁਲ ਬਿਲਕੁਲ
ਸੋ ਇਹ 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 ਚੀਜ਼ਾਂ ਨਾ ਜਿਹੜੀਆਂ ਧਿਆਨ ਰੱਖਣ ਵਾਲੀਆਂ। ਨਾਲੇ ਇਹ ਅਠਾਰਾਂ ਹਜ਼ਾਰ ਦਾ ਨੰਬਰ ਹਰਜੋਤ ਸਿੰਘ ਜੀ, ਇਹ ਤਾਂ ਸ਼ੁਰੂਆਤ ਵਾਲੀ ਗੱਲ ਆ। ਚਲੋ ਜਿੱਦਾਂ ਤੁਸੀਂ ਕਿਹਾ ਵੀ ਪਤਾ ਨਹੀਂ ਕਿੱਥੋਂ ਆਇਆ ਆ, ਪਰ ਤੁਸੀਂ ਇਹ ਦੇਖੋ ਵੀ ਇਹਨਾਂ ਦੇ ਪਿੱਛੇ ਮਨਸ਼ਾ ਕੀ ਆ। ਇਸ ਟਾਈਮ ਇਹ ਮੰਨਿਆ ਜਾ ਰਿਹਾ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਯੂ ਐਸ ਦੇ ਵਿੱਚ Punjabi ਨੇ, ਜਿਹੜੇ ਸਿੱਖ ਨੇ ਜਾਂ ਭਾਰਤੀ ਨੇ, ਉਹ ਇਸ ਟਾਈਮ ਅਸਾਈਲਮ ਸੀਕਰਸ ਨੇ।
ਜੀ।
ਜੇ ਉਹਨਾਂ ਦੇ ਵਿੱਚ ਬਹੁਤ ਸਾਰੇ ਉਹ ਲੋਕ ਨੇ ਜਿਹੜੇ ਇੱਕ ਆਜ਼ਾਦ ਵੱਖਰੇ ਮੁਲਕ ਖਾਲਿਸਤਾਨ ਦੀ ਮੰਗ ਵੀ ਕਰਦੇ ਨੇ, ਜਾਂ ਉਹਨਾਂ ਮਾਈਨੋਰਟੀਜ਼ ਦੇ ਵਿੱਚੋਂ ਨੇ ਜਿਨ੍ਹਾਂ ਦੇ ਨਾਲ ਭਾਰਤ ਜਿਹੜਾ ਉੱਥੇ ਪੂਰੀ ਤਰ੍ਹਾਂ ਧੱਕਾ ਕਰਦਾ ਹੈ।
ਹੁਣ ਉਹਨਾਂ ਨੂੰ ਵਾਪਸ ਲੈਣ ਦਾ ਮਤਲਬ ਕੀ ਆ? ਇਹ ਐਂਗਲ ਜਿਹੜਾ ਹੈ ਨਾ, ਇਹ ਵੀ ਜਿਹੜਾ ਨਾਲ ਸਮਝੋ ਸਾਰੇ ਜਾਣੇ ਵੀ ਉਹ ਕਰਦਾ ਕੀ ਜਿਹੜਾ ਉਹ ਚਾਹੁੰਦੇ ਆ, ਜਿਹੜਾ ਦੁਨੀਆ ਦੇ ਵਿੱਚ ਜਾ ਕੇ ਮਾਰਨਾ, ਡਰਾਉਣਾ, ਧਮਕਾਉਣਾ, T N R transnational repression ਜਿਹੜੀ ਉਹ ਇੱਥੇ ਕਰ ਰਹੇ ਸੀ, ਮੈਨੂੰ ਲੱਗਦਾ ਇਹ ਉਸ ਦੀ ਅਗਲੀ ਕੜੀ ਆ। ਤੁਸੀਂ ਇਸ ਨੂੰ ਧਿਆਨ ਨਾਲ ਗੌਰ ਦੇ ਨਾਲ ਜਿਹੜਾ ਉਹ ਸਮਝੋ, ਚਿੱਥ ਕੇ ਜਿਹੜਾ ਉਹ ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਜਦੋਂ ਡਰਾਉਣ ਧਮਕਾਉਣ ਵਾਲਾ ਕੰਮ ਉਹਨਾਂ ਦਾ ਰੁਕ ਗਿਆ, ਉਹ ਸੁਪਾਰੀਆਂ ਜਿਹੜੀਆਂ ਦਿੰਦੇ ਸੀ ਉਹ ਫੜ ਹੋ ਗਏ, ਰਾਅ ਦੇ ਏਜੰਟ ਜਿਹੜੇ ਆ ਉਹਨਾਂ ਦੀਆਂ ਤਸਵੀਰਾਂ ਜਾਰੀ ਹੋ ਗਈਆਂ, ਮੋਸਟ ਵਾਂਟਡ ਦੇ ਵਿੱਚ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ। ਤਾਂ ਉਸ ਤੋਂ ਬਾਅਦ ਕੀ ਕੀਤਾ? ਕਹਿੰਦੇ ਜੀ ਚਲੋ ਇਦਾਂ ਕਰੋ, ਯੂ ਐਸ ਨੂੰ ਮਨਾਓ, ਟਰੰਪ ਨੂੰ ਠੰਡਿਆਂ ਕਰੋ ਤੇ ਨਾਲੇ ਇਦਾਂ ਕਹਿੰਦੇ ਆ ਉਹਨਾਂ ਨੂੰ ਵੀ ਤੁਸੀਂ ਲਿਆਓ ਬੰਦੇ ਫੜ ਕੇ ਸਾਨੂੰ ਦਿਓ, ਅਸੀਂ ਵਾਪਸ ਜਿਹੜਾ ਉਹ ਲੈਂਦੇ ਆ। ਤੇ ਬਾਅਦ ਦੇ ਵਿੱਚ ਤੁਹਾਨੂੰ ਕੀ ਲੱਗਦਾ ਉੱਥੇ ਉਹਨਾਂ ਦੇ ਨਾਲ ਫੁੱਲਾਂ ਦੇ ਹਾਰ ਦੇ ਨਾਲ ਸਵਾਗਤ ਕਰਨਾ ਹੈ? ਉੱਥੇ ਉਹਨਾਂ ਦੇ ਨਾਲ ਉਹੀ ਕੁਝ ਕਰਨਾ ਹੈ ਜੋ ਇੱਥੇ ਬਾਹਰ ਸੋਚਣ ਸੋਚ ਰਹੇ ਸੀ, ਜੋ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਉਹ ਮਨਸ਼ਾ ਸੀਗੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਪਾਸਪੋਰਟ ਬਿਲਕੁਲ ਉਹਨਾਂ ਨੇ ਅਸਲੀ ਬਣਾਏ ਨੇ ਨਕਲੀ ਨਾਵਾਂ ਦੇ ਉੱਤੇ, ਉਹਨਾਂ ਦੇ ਬੰਦਿਆਂ ਦੀ ਜਿਹੜੀ ਉੱਤੇ ਆਪਣੀ ਜਿਹੜੀ ਮੋਹਰ ਲੱਗ ਕੇ ਜਿਹੜੀ ਉਹ ਇੱਥੇ ਲੈ ਕੇ ਆਉਂਦੇ ਰਹੇ ਆ।
ਜੀ ਜੀ
ਹੁਣ ਕਿਸੇ ਮੁਲਕ ਨੇ ਜਦੋਂ ਕਿਸੇ ਨੂੰ ਐਂਟਰੀ ਦੇਣੀ ਆ, ਉਹ ਇੱਕ ਲੀਗਲ ਡਾਕੂਮੈਂਟ ਦੇ ਆਧਾਰ ਤੇ ਦਿੰਦਾ ਹੈ। ਜਦੋਂ ਤੁਸੀਂ ਕੋਈ ਕੋਈ ਵਿਜ਼ਟਰ ਤੇ ਆ ਰਿਹਾ ਜਾਂ ਕਿਸੇ ਤਰੀਕੇ ਦੇ ਨਾਲ ਆ ਰਿਹਾ, ਤੇ ਉਹ ਪਾਸਪੋਰਟ ਦੀ ਪਾਸਪੋਰਟ ਹੀ ਇੱਕ ਮਾਇਨਾ ਆ। ਪਾਸਪੋਰਟ ਨੂੰ ਜਾਰੀ ਕਰਨ ਵਾਲਾ ਕਿਹੜਾ ਮਹਿਕਮਾ? ਉਹਨਾਂ ਦਾ ਆਪਣਾ ਫੋਰਨ ਮਿਨਿਸਟਰ ਆ, ਉਹਨਾਂ ਦੇ ਆਪਣੀ ਫੋਰਨ ਜਿਹੜੀ ਉਹ ਹੈਗੀ ਆ, ਉਹ ਆਪ ਨਕਲੀ ਨਾਂ ਦੇ ਉੱਤੇ ਮੋਹਰ ਲਾ ਕੇ ਉਸ ਬੰਦੇ ਨੂੰ ਜਿਹੜਾ ਉੱਥੇ ਪੁਲਿਸ ਦੇ ਵਿੱਚ ਭਗੌੜਾ ਆ, ਪੁਲਿਸ ਦੀ ਕਲੀਅਰੈਂਸ ਚਾਹੀਦੀ ਹੁੰਦੀ ਆ, ਉਹ ਚੀਜ਼ਾਂ ਨਕਲੀ ਬਣਵਾ ਕੇ, ਉਹ ਨਕਲੀ ਚੀਜ਼ਾਂ ਜਿਹੜੀਆਂ ਸ਼ੋਅ ਕਰਕੇ ਅਸਲੀ ਪਾਸਪੋਰਟ ਬਣਾ ਕੇ ਜਿਹੜੇ ਉਹ ਇੱਥੇ ਆਉਂਦੇ ਆ। ਸੋ ਇੱਥੋਂ ਦਾ ਕਲੀਅਰ ਹੋਣਾ ਚਾਹੀਦਾ ਆ। ਮੈਨੂੰ ਯਾਦ ਆ ਗਈ ਹਰਜੋਤ ਸਿੰਘ ਜੀ ਗੱਲ, ਆਪਣੇ ਗਵਾਂਢੀ ਮੁਲਕ ਕੈਨੇਡਾ ਦੇ ਜਿਹੜੇ ਮਿਨਿਸਟਰ ਆ, ਜਦੋਂ ਬਹੁਤ ਜ਼ਿਆਦਾ ਰੌਲਾ ਚੱਲ ਰਿਹਾ ਸੀ ਉੱਥੇ ਵੀ ਇਮੀਗ੍ਰੇਸ਼ਨ ਦਾ, ਸਟੂਡੈਂਟਸ ਦਾ ਵੀ, ਤੇ ਕਹਿੰਦੇ ਵੀ ਸਾਨੂੰ ਪਤਾ ਆ ਵੀ ਉੱਥੇ ਨਕਲੀ ਜਿਹੜੇ ਡਾਕੂਮੈਂਟਸ ਜਿਹੜੇ ਉਹ ਬਣਾ ਕੇ, ਸਰਟੀਫਿਕੇਟ ਬਣਾ ਕੇ ਜਿਹੜਾ ਇਹਨਾਂ ਨੂੰ ਬਾਅਦ ਦੇ ਵਿੱਚ ਇਹ ਵੀਜ਼ਾ ਜਿਹੜਾ ਉਹ ਲੱਗ ਜਾਂਦਾ ਹੈ, ਅਸੀਂ ਕੀ ਕਰੀਏ, ਅਸੀਂ ਹੁਣ ਇੱਕ ਮੁਲਕ ਦੇ ਉੱਤੇ ਯਕੀਨ ਹੀ ਕਰ ਸਕਦੇ ਹਾਂ। ਉਹੀ ਚੀਜ਼ ਹੁਣ ਇਹਨਾਂ ਨੇ ਅਮਰੀਕਾ ਵਿੱਚ ਵੀ ਤੋਰੀ ਹੈਗੀ ਜੀ।
ਜੀ ਬਿਲਕੁਲ। ਸਤਦੇਵ ਸ਼ਰਮਾ ਜੀ ਕਹਿੰਦੇ ਆ ਵੀ ਬਹੁਤ ਮਹੱਤਵਪੂਰਨ ਜਾਣਕਾਰੀ ਦਿੱਤੀ ਆ, ਬਿਨਾਂ ਸਬੂਤ ਤੋਂ ਖਬਰ ਦੇਣੀ ਭਾਰਤੀ ਮੀਡੀਆ ਨੂੰ ਸ਼ਰਮ ਆਉਣੀ ਚਾਹੀਦੀ ਆ। ਸੋ ਬਿਲਕੁਲ ਆਪਾਂ Punjabi Radio U S A ਵੱਲੋਂ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਆ, ਕੋਈ ਵੀ ਜਿਹੜੀ ਖਬਰ ਹੁੰਦੀ ਆ ਨਾ ਉਸ ਨੂੰ ਛਾਣਬੀਣ ਕਰਿਆ ਕਰੋ, Punjabi Radio U S A ਨੂੰ ਸੁਣਿਆ ਕਰੋ, ਜਿਹੜੇ ਸਾਡੇ YouTube channel ਨੂੰ ਵੀ ਦੇਖਿਆ ਕਰੋ, ਜਿੰਨੇ ਸਾਡੇ ਪੰਦਰਾਂ ਸਟੇਸ਼ਨ ਹੈਗੇ ਆ। ਸਾਡੀ ਕੋਸ਼ਿਸ਼ ਹੁੰਦੀ ਆ ਜਿਹੜੀ ਆ ਬਿਲਕੁਲ ਪੂਰੀ ਜਾਣਕਾਰੀ ਲੈ ਕੇ ਜਿਹੜੀ ਸਹੀ ਖਬਰ ਆ ਉਹ ਤੁਹਾਡੇ ਤੱਕ ਪਹੁੰਚਾਈ ਜਾਵੇ।
ਸੇਵਾ ਸਿੰਘ ਜਿਹੜੇ ਹਰਜੋਤ ਸਿੰਘ ਦੱਸਦੇ, ਕਹਿੰਦੇ ਵੀ ਅਸੀਂ ਨਿਊਯਾਰਕ ਗੁਰੂ ਘਰ ਦੇ ਅੰਦਰ ਹੀ ਸੀਗੇ, ਕੋਈ ਛਾਪਾ ਨਹੀਂ ਪਿਆ, ਬਿਲਕੁਲ ਝੂਠੀ ਖਬਰ ਆ ਜੀ।
ਜੀ। ਸੋ ਬਹੁਤ ਸਾਰੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ, ਗੁਰੂ ਘਰ ਆ ਆਪਣੇ, ਚਾਹੇ ਹੋਰ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ, ਉਹਨਾਂ ਨੂੰ ਸਟੇਟਮੈਂਟਾਂ ਜਾਰੀ ਕਰਨੀਆਂ ਚਾਹੀਦੀਆਂ ਵੀ ਇਹ ਜਿਹੜਾ ਭਾਰਤ ਸਰਕਾਰ ਐਡਾ ਝੂਠਾ ਪ੍ਰਚਾਰ, ਹੁਣ ਇਹਨਾਂ ਦਾ ਇੱਕੋ ਇੱਕ ਮਕਸਦ ਆ ਰਾਜਕਰਨਵੀਰ ਸਿੰਘ ਜੀ, ਤੁਸੀਂ ਦੇਖਿਆ ਹੋਣਾ ਨਗਰ ਕੀਰਤਨ ਦੇ ਦੌਰਾਨ ਵੀ ਵੀ ਜੀ ਦੇਖੋ ਉੱਥੇ ਅਟੈਕ ਹੋ ਸਕਦਾ, ਆਹ ਹੋ ਸਕਦਾ, ਵੀ ਸਿੱਖਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਗੁਰੂ ਘਰਾਂ ਨਾਲੋਂ ਤੋੜਿਆ ਜਾਵੇ, ਬਸ ਡਰਦੇ ਮਾਰੇ ਲੋਕ ਗੁਰੂ ਘਰਾਂ 'ਚ ਨਾ ਆਉਣ।
ਤੋੜਿਆ ਜਾਵੇ, ਬਸ ਬਸ ਬਸ।
ਪਰ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਜਾਂ ਇਹਨਾਂ ਦੇ ਜਿਹੜੇ ਇੱਥੇ ਇਨਫੋਰਮੇਸ਼ਨ ਭੇਜਦੇ ਆ ਜਾਂ ਉੱਥੇ ਉਹ ਦੇਖਦੇ ਕਾਹਤੋਂ ਨਹੀਂ ਵੀ ਭਾਈ ਉੱਥੇ ਅੱਧੇ ਤਾਂ ਹਿੰਦੂ ਹੁੰਦੇ ਆ ਤੁਹਾਡੇ, ਅੱਧੇ ਤਾਂ ਹਿੰਦੂ ਭੈਣ ਭਰਾ ਹੁੰਦੇ ਆ, ਇੱਥੇ ਤਾਂ ਕੋਈ ਰੌਲਾ ਹੀ ਨਹੀਂ ਹੈ ਹਿੰਦੂ ਸਿੱਖ ਦਾ, ਸਾਰੇ ਗੁਰੂ ਘਰਾਂ ਦੇ ਵਿੱਚ ਕਾਹਤੇ ਤੁਸੀਂ ਇੰਨੀ ਜ਼ਹਿਰ ਜਿਹੜੀ ਆ ਉਹ ਫੈਲਾਈ ਜਾਂਦੇ ਹੈਗੇ ਆ ਸਿੱਖਾਂ ਦੇ ਉਲਟ। ਸੋ ਬਿਲਕੁਲ ਸਿੱਖ ਆਰਗੇਨਾਈਜੇਸ਼ਨ ਨੂੰ ਇਮੀਡੀਏਟਲੀ ਜਿਹੜੀਆਂ ਸਟੇਟਮੈਂਟਸ ਆ ਉਹ ਜਾਰੀ ਕਰਨੀਆਂ ਚਾਹੀਦੀਆਂ ਤੇ ਨਾਲ ਦੀ ਨਾਲ ਜਿਹੜੀ ਆ ਇੱਥੇ ਦੀ ਸਟੇਟ ਡਿਪਾਰਟਮੈਂਟ ਉਹਨਾਂ ਨੂੰ ਉਹ ਲੈਟਰ ਦੇਣੇ ਚਾਹੀਦੇ ਆ ਭਈ ਭਾਰਤ ਦਾ ਮੀਡੀਆ ਜਿਹੜਾ ਐਚ ਵਨ ਬੀ ਵੀਜ਼ੇ ਵਾਲਾ ਇਸ਼ੂ ਆ ਉਸ ਨੂੰ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਵਾਲੇ ਇਸ਼ੂ ਨੂੰ ਲੈ ਕੇ ਉਹਨੂੰ ਡਿਵਰਟ ਕਰਕੇ ਸਾਰਾ ਜਿਹੜਾ ਫੋਕਸ ਆ ਉਹ ਝੂਠੀਆਂ ਖਬਰਾਂ ਫੈਲਾ ਕੇ ਸਿੱਖਾਂ ਦੇ ਅਗੇਂਸਟ ਵਰਤਣਾ ਚਾਹੁੰਦਾ ਹੈਗਾ।
ਜੀ ਬਿਲਕੁਲ। ਬਾਕੀ ਆਪਾਂ ਨੂੰ ਪਤਾ ਹੀ ਆ ਹਰਜੋਤ ਸਿੰਘ ਜੀ ਵੀ ਉੱਥੇ ਦੇ ਮੀਡੀਏ ਦੀ ਆਜ਼ਾਦੀ ਤੇ ਮੀਡੀਏ ਦੇ ਵਿੱਚ ਜਿਹੜਾ ਮਸਲਾ ਆ ਵੀ ਉਹ ਕਿੰਨਵੇਂ ਨੰਬਰ ਤਾਂ ਮੈਨੂੰ ਲੱਗਦਾ ਅਖੀਰਲੇ ਟੌਪ, ਨਾਟ ਟੌਪ, ਜਿਹੜੇ ਬਾਟਮ ਥ੍ਰੀ ਦੇ ਵਿੱਚ ਜਿਹੜੇ ਹੋਣੇ ਜਾਂ ਬਾਟਮ ਦਸ ਦੇ ਵਿੱਚ ਇਹਨਾਂ ਦਾ ਨੰਬਰ ਹੈ ਇੱਕ ਸੌ ਨੱਬੇ, ਇੱਕ ਸੌ ਪਤਾ ਨਹੀਂ ਕਿੰਨਵੇਂ ਨੰਬਰ ਦੇ ਉੱਤੇ ਜਿਹੜੇ ਮੀਡੀਆ ਵਾਲਾ ਜਿਹੜਾ ਉਹਨਾਂ ਦਾ ਲੈਵਲ ਭਾਰਤ ਦਾ ਚੱਲ ਰਿਹਾ। ਸੋ ਉਹਨਾਂ ਤੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬੰਦਾ ਇਦਾਂ ਦੀ ਹੀ ਉਮੀਦ ਜਿਹੜੀ ਉਹ ਰੱਖਦਾ ਹੈਗਾ ਆ।
ਬਿਲਕੁਲ, ਤੁਸੀਂ ਦੇਖੋ ਵੀ ਕੱਲ ਬਾਪੂ ਸੂਰਤ ਸਿੰਘ ਉਹਨਾਂ ਦਾ ਫਿਊਨਰਲ ਸੀਗਾ, ਫਿਊਨਰਲ ਹੋਮ ਤੇ ਫਰੀਮੌਂਟ ਗੁਰੂ ਘਰ ਦੋ ਦੋ ਬਲਾਕ ਤੱਕ ਲੋਕਾਂ ਨੂੰ ਕਾਰਾਂ ਪਾਰਕ ਕਰਨ ਲਈ ਜਗ੍ਹਾ ਨਹੀਂ ਸੀ, ਇੰਨੀ ਵੱਡੀ ਗਿਣਤੀ ਸਿੱਖ ਪਹੁੰਚੇ ਹੋਏ ਸੀ।
ਪਾਰਕਿੰਗ ਦੀ ਜੀ।
ਇਹ ਖਬਰ ਕਿਸੇ ਭਾਰਤੀ ਮੀਡੀਆ ਨੇ ਨਹੀਂ ਸ਼ੋਅ ਕਰਨੀ ਹੈਗੀ।
ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਨ੍ਹਾਂ ਨੇ ਵਰਤ ਰੱਖਿਆ ਸੀ ਇੰਨੇ ਸਾਲ, ਉਹਨਾਂ ਦੀ ਜਿਹੜੇ ਜਦੋਂ ਚੜ੍ਹਾਈ ਕਰਕੇ ਤਾਂ ਉਹਨਾਂ ਦੇ ਲਈ ਕਿੰਨੇ ਲੋਕ ਜਿਹੜੇ ਦੂਰੋਂ ਨੇੜੋਂ ਜਿਹੜੇ ਆ ਉਹ ਪਹੁੰਚੇ ਆ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਉਹ ਦੇਣ ਦੇ ਲਈ। ਤੇ ਹਰਜੋਤ ਸਿੰਘ ਜੀ, ਤੁਸੀਂ ਵੀ ਉੱਥੇ ਹੋਏ ਸੀ, ਜੇ ਤੁਸੀਂ ਕੁਝ ਹੋਰ ਉਸ ਬਾਬਤ ਸ਼ੇਅਰ ਕਰਨਾ ਚਾਹੁੰਦੇ, ਗੱਲ ਕਰਨੀ ਚਾਹੁੰਦੇ?
ਜੀ ਬਿਲਕੁਲ, ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖ ਦੂਰੋਂ ਦੂਰੋਂ ਆਏ ਹੋਏ ਸੀ, ਨਿਊਯਾਰਕ ਤੋਂ ਵੀ, ਕੈਨੇਡਾ ਤੋਂ ਵੀ, ਜਰਮਨ ਤੋਂ ਵੀ ਆਏ ਹੋਏ ਸੀ। ਤੇ ਫਿਊਨਰਲ ਹੋਮ ਦੇ ਵਿੱਚ ਬਹੁਤ ਜਿੱਦਾਂ ਜਦੋਂ ਆਪਾਂ ਜਾਂਦੇ ਹਾਂ ਵੀ ਬੜਾ ਢਹਿੰਦੀ ਕਲਾ ਵਾਲਾ ਮਾਹੌਲ ਹੁੰਦਾ ਹੈਗਾ, ਪਰ ਉੱਥੇ ਬਹੁਤ ਚੜ੍ਹਦੀ ਕਲਾ ਦਾ ਮਾਹੌਲ ਸੀ, ਨਾਅਰੇ ਲੱਗ ਰਹੇ ਸੀ ਹਨਾ। ਤੇ ਸਭ ਤੋਂ ਵੱਡੀ ਪ੍ਰੋਬਲਮ ਪਾਰਕ, ਜਿਸ ਤਰ੍ਹਾਂ ਮੈਂ ਦੱਸਿਆ, ਹਾਲਾਂਕਿ ਜਿਹੜਾ ਚੈਪਲ ਆਫ ਚਾਈਮਜ਼ ਆ ਹੇਵਰਡ ਦਾ ਫਿਊਨਰਲ ਹੋਮ ਬਹੁਤ ਵੱਡਾ ਹੈਗਾ ਆ, ਪਰ ਬਹੁਤ ਵੱਡੀ ਗਿਣਤੀ ਸਿੱਖ ਪਹੁੰਚੇ ਸੀ। ਉਹ ਤੋਂ ਬਾਅਦ ਗੁਰੂ ਘਰ ਫਰੀਮੌਂਟ ਦੇ ਵਿੱਚ ਸ਼ਰਧਾਂਜਲੀ ਦਿੱਤੀ ਗਈ। ਸੋ ਸਾਰੇ ਹੀ ਜਿੰਨੇ ਜਿਹੜੇ ਸਿੱਖ ਸੀ ਉਹਨਾਂ ਨੇ ਕਿਹਾ ਭਈ ਬਾਪੂ ਜੀ ਨੇ ਬਹੁਤ ਵਧੀਆ ਕੰਮ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਤੇ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਊਗਾ।
ਜੀ।